Ranjeet study tag ਉੱਪਰ ਸਵਾਗਤ ਹੈ ਜੀ ਸਾਰਿਆਂ ਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿੱਦਾਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਲਿਆ, ਘਰ ਬੈਠੇ ਸਿਲਾਈ ਤੁਸੀਂ ਕਿਵੇਂ ਸਿੱਖ ਸਕਦੇ ਹੋ, pahal scheme ਤੇ ਜਿਹੜੀ ਵੱਡੀ update ਆ ਉਹ ਕੀ ਆਈ ਹੈ ਤੇ ਤੁਸੀਂ ਜਿਹੜਾ ਵਰਕ ਫਰੋਮ ਹੋਮ ਕਿਵੇਂ ਕਰ ਸਕਦੇ ਹੋ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੀ। ਤੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਸਭ ਤੋਂ ਪਹਿਲਾਂ ਗੌਰਮੈਂਟ ਦੀ ਕੋਈ ਵੀ ਜਾਣਕਾਰੀ ਆ ਤੁਹਾਨੂੰ ਮਿਲ ਸਕੇ। ਹਾਂਜੀ, ਬਹੁਤ ਸਾਰੇ ਭੈਣ ਭਾਈ ਘਰ ਬੈਠੇ ਜਿਹੜਾ ਆਪਣਾ pahal scheme ਤਹਿਤ ਜਿਹੜਾ ਕੰਮ ਕਰਨਾ ਚਾਹੁੰਦੇ ਨੇ। ਕਾਫੀ ਨੂੰ ਤਾਂ ਸਿਲਾਈ ਆਉਂਦੀ ਹੈ, ਪਰ ਜਿਨ੍ਹਾਂ ਨੂੰ ਸਿਲਾਈ ਨਹੀਂ ਆਉਂਦੀ, ਅਸੀਂ ਉਹਨਾਂ ਲਈ ਇੱਕ ਬਹੁਤ ਵੱਡਾ ਜਿਹੜਾ ਆਫਰ ਲੈ ਕੇ ਆਏ ਹਾਂ, ਜਿਸ ਦੇ ਤਹਿਤ ਤੁਸੀਂ ਘਰ ਬੈਠੇ ਜਿਹੜੀ ਸਿਲਾਈ ਉਹ ਸਿੱਖ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀ ਉਹ ਸਿਲਾਈ ਜਿਹੜੀ ਸਿਖਾਈ ਜਾਂਦੀ ਆ, ਜਿਸ ਦੇ ਤਹਿਤ ਤੁਸੀਂ ਘਰ ਬੈਠੇ ਔਨਲਾਈਨ ਸਿਲਾਈ ਹੈ ਜਿਹੜੀ ਉਹ ਸਿੱਖ ਸਕਦੇ ਹੋ ਤੇ pahal scheme ਤਹਿਤ ਆ ਜਿਹੜਾ ਆਪਣੇ ਆਪ ਨੂੰ ਰਜਿਸਟਰਡ ਕਰਵਾ ਸਕਦੇ ਹੋ। ਹਾਂਜੀ, ਇਸ ਐਪ ਨੂੰ ਤੁਸੀਂ ਪਲੇ ਸਟੋਰ ਦੇ ਵਿੱਚੋਂ ਆਸਾਨੀ ਦੇ ਨਾਲ ਡਾਊਨਲੋਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਮੋਬਾਈਲ ਦੀ ਸਕਰੀਨ ਤੇ ਜਾਣਾ, ਪਲੇ ਸਟੋਰ ਦੇ ਵਿੱਚ ਜਾਣਾ। ਪਲੇ ਸਟੋਰ ਦੇ ਵਿੱਚ ਤੁਸੀਂ ਟਾਈਪ ਕਰਨਾ ਗਾ silaikadayi app। ਹਾਂਜੀ, ਪਲੇ ਸਟੋਰ ਦੀ ਸਰਚ 'ਚ ਜਾ ਕੇ ਤੁਸੀਂ ਲਿਖਣਾ silaikadayi app. ਬਿਲਕੁਲ ਪਹਿਲੇ ਨੰਬਰ 'ਤੇ ਜਿਹੜਾ silaikadayi app ਆਊਗਾ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਜੇ ਤੁਸੀਂ ਇਹਨੂੰ ਓਪਨ ਕਰੋਗੇ ਤਾਂ ਤੁਹਾਡੇ ਕੋਲੇ ਜਿਹੜੀ ਇੱਕ ਆਪਸ਼ਨ ਆਊਗੀ, ਤੁਸੀਂ ਆਪਣਾ ਮੋਬਾਈਲ ਨੰਬਰ ਭਰ ਕੇ ਤੁਸੀਂ ਇਹਨੂੰ ਲੌਗਇਨ ਕਰ ਸਕਦੇ ਹੋ। ਹਾਂਜੀ, ਲੌਗਇਨ ਕਰਨ ਤੋਂ ਬਾਅਦ ਤੁਹਾਨੂੰ ਸਾਰੇ ਕੋਰਸ ਸ਼ੋਅ ਹੋ ਜਾਣਗੇ। ਜੇ ਤੁਸੀਂ ਸਿਲਾਈ ਦਾ ਕਰਨਾ ਚਾਹੁੰਦੇ ਹੋ ਸਿਲਾਈ ਦਾ ਕਰ ਸਕਦੇ ਹੋ, ਕਢਾਈ ਦਾ ਕਰਨਾ ਚਾਹੁੰਦੇ ਹੋ ਕਢਾਈ ਦਾ ਕਰ ਸਕਦੇ ਹੋ। ਹਾਂਜੀ, ਇਸ ਦੇ ਨਾਲ ਹੀ ਆਪਾਂ pahal scheme ਤੇ ਜਿਹੜੀ ਵੱਡੀ update ਲੈ ਕੇ ਆਏ ਹਾਂ, ਉਹ ਆ ਜੰਲਧਰ ਸ਼ਹਿਰ ਦੇ ਲਈ ਆ। ਜੰਲਧਰ ਜਿਹੜੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਨੇ ਉਹਨਾਂ ਲਈ ਆ। ਹਾਂਜੀ, ਜਿਹੜੀਆਂ ਜੰਲਧਰ ਸ਼ਹਿਰ ਦੀਆਂ ਔਰਤਾਂ ਨੇ, ਅਗਰ pahal scheme ਦੇ ਤਹਿਤ ਉਹ ਕੰਮ ਕਰਨਾ ਚਾਹੁੰਦੀਆਂ ਨੇ ਤਾਂ ਉਹਨਾਂ ਲਈ ਇੱਕ ਬਹੁਤ ਵੱਡਾ ਮੌਕਾ ਗਾ, ਕਿਉਂਕਿ ਸੀ ਐਮ ਭਗਵੰਤ ਮਾਨ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜੰਲਧਰ ਦੇ ਵਿੱਚ ਦੋ ਦਿਨ ਰਹਿੰਦੇ ਨੇ, ਤਾਂ ਤੁਹਾਨੂੰ ਡਿਪਟੀ ਡਿਪਟੀ ਕਮਿਸ਼ਨਰ ਦੇ ਜਾਣ ਦੀ ਵੀ ਲੋੜ ਨਹੀਂ ਹੈਗੀ, ਡੀ ਸੀ ਦਫ਼ਤਰ ਚੱਕਰ ਲਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਡਾਇਰੈਕਟ ਭਗਵੰਤ ਮਾਨ ਨੂੰ ਜਾ ਕੇ ਮਿਲ ਸਕਦੇ ਹੋ। ਤੁਸੀਂ ਆਪਣੀ ਜਿਹੜੀ ਲਿਖਤੀ ਰੂਪ 'ਚ ਲਿਆ ਕੇ ਉਹਨਾਂ ਨੂੰ ਤੁਸੀਂ ਦੇ ਸਕਦੇ ਹੋ, ਕਿਉਂਕਿ ਤੁਹਾਨੂੰ ਤਾਂ ਡੀ ਸੀ ਦਫ਼ਤਰ ਜਾਣ ਦੀ ਲੋੜ ਹੀ ਨਹੀਂ। ਤੁਹਾਡੇ ਤਾਂ ਦੋ ਦਿਨ ਸੀ ਐਮ ਖੁਦ ਆਪਣੇ ਜੰਲਧਰ ਸ਼ਹਿਰ ਦੇ ਵਿੱਚ ਬਹਿੰਦੇ ਨੇ, ਤਾਂ ਉਹ ਤੁਹਾਡਾ ਜਲਦੀ ਤੋਂ ਜਲਦੀ ਜਿਹੜਾ ਮਸਲਾ ਉਹ ਹੱਲ ਕਰ ਸਕਦੇ ਨੇ। ਜਲਦੀ ਤੋਂ ਜਲਦੀ ਜਿਹੜੀ pahal scheme ਆ ਉਹ ਜੰਲਧਰ ਦੇ ਵਿੱਚ ਆ ਸਕਦੀ ਹੈ। ਹਾਂਜੀ, ਇੱਥੇ ਕੁਝ ਭੈਣ ਭਾਈਆਂ ਦਾ ਇਹ ਵੀ ਕਹਿਣਾ ਹੋਊਗਾ ਕਿ ਸੀ ਐਮ ਭਗਵੰਤ ਮਾਨ ਨੂੰ ਮਿਲਣਾ ਸੌਖਾ ਨਹੀਂ ਜੀ, ਉਹਨਾਂ ਨੂੰ ਬਹੁਤ ਔਖਾ ਮਿਲਿਆ ਜਾਂਦਾ ਗਾ। ਤਾਂ ਤੁਸੀਂ ਐਮ ਐਲ ਏ ਮਹਿੰਦਰ ਭਗਤ ਨੂੰ ਵੀ ਮਿਲ ਸਕਦੇ ਹੋ, ਕਿਉਂਕਿ ਹੁਣੀ ਜੰਲਧਰ ਦੇ ਵਿੱਚ ਜਿਹੜੀਆਂ ਇਲੈਕਸ਼ਨ ਹੋ ਕੇ ਹਟੀਆਂ ਨੇ, ਤਾਂ ਤੁਹਾਡਾ ਜਿਹੜਾ ਮਸਲਾ ਉਹ ਪਹਿਲ ਦੇ ਆਧਾਰ 'ਤੇ ਜਿਹੜਾ ਹੱਲ ਕੀਤਾ ਜਾਊਗਾ। ਹਾਂਜੀ, ਇਹ ਸੀ pahal scheme ਤੇ ਸਭ ਤੋਂ ਵੱਡੀ update. ਹਾਂਜੀ, ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।